ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi Family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਦੇ ਹਾਂ। ਦਿਨ ਹੈਗਾ ਅੱਜ ਵੀਰਵਾਰ ਦਾ ਤੇ ਤਰੀਕ ਹੈਗੀ ਅੱਜ ਤੇਈ ਮਈ। ਹਾਂਜੀ ਹਾਂ, ਮੈਨੂੰ ਯਾਦ ਆ, ਤੇਈ ਮਈ, ਤੇਈ ਮਈ ਆ ਅੱਜ, ਤੇਈ ਮਈ, ਤੇਈ ਮਈ, ਘੈਂਟ ਗੱਲਬਾਤ ਆ ਤੇਈ ਮਈ। ਤੇ ਕੋਈ ਇੱਕ ਸਪੈਸ਼ਲ ਡੇ ਆ ਜਿਹੜਾ ਉਹ ਆ ਰਿਹਾ ਨੇੜੇ, ਬਹੁਤ ਜਲਦੀ ਜਲਦੀ ਆ ਰਿਹਾ। ਮੈਨੂੰ ਐਂ ਲੱਗਦਾ ਵੀ ਲੇਟ ਆ ਰਿਹਾ, ਸਾਰੇ ਜਾਣੇ ਕਹਿੰਦੇ ਆ ਜਲਦੀ ਜਲਦੀ ਆ ਰਿਹਾ। ਤੇ ਚਲੋ ਜੀ, ਅੱਜ ਦਾ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਤੇ ਕੰਮ ਕਰਨਾ ਸਭ ਤੋਂ ਪਹਿਲਾਂ ਆਪਾਂ ਨੇ ਲਾਉਣਾ ਝਾੜੂ। ਕੱਪੜੇ ਮੈਂ ਧੋਏ ਆਈ ਥੋੜ੍ਹੇ ਜਿਹੇ ਸੀਗੇ, ਹੁਣ ਕੱਪੜੇ ਥੋੜ੍ਹੇ ਜਿਹੇ ਘੱਟ ਹੁੰਦੇ ਆ ਹਾਲੇ, ਕਿਉਂਕਿ ਬੱਚੇ ਜਿਹੜੇ ਆ ਘੱਟ ਖੋਲ੍ਹਦੇ ਆ ਹਾਲੇ। ਤੇ ਜਿਉਂ ਜਿਉਂ ਗਰਮੀ ਹੁਣ ਹੋਰ ਪੈਂਦੀ ਜਾਣੀ ਆ, ਫਿਰ ਨਹਾ ਨਹਾ ਕੇ ਅੱਬਲਾ ਤਾਂ ਮੇਰੇ ਖਿਆਲ ਨਾਲ ਲੱਗਦਾ ਇਹਨਾਂ ਨੇ ਤਾਂ ਏਸੀ 'ਚ ਬੈਠੇ ਰਹਿੰਦੇ। ਜਦੋਂ ਝੋਨਾ ਲੱਗਣ ਲੱਗੂ ਉਦੋਂ ਕੱਪੜੇ ਵੱਧ ਹੋਣਗੇ, ਕਿਉਂਕਿ ਫਿਰ ਖੇਤ 'ਚ ਜਾਣਾ, ਬਿੰਦ ਕੁ ਮਗਰੋਂ ਖੋਲ੍ਹ ਕੇ ਸੁੱਟ ਦੇਣੇ ਆ ਬਿੰਦ ਕੁ ਮਗਰੋਂ। ਤੇ ਹਾਲੇ ਜਦ ਤੱਕ ਝੋਨਾ ਨਹੀਂ ਲੱਗਦਾ ਹੈਗਾ ਉਦੋਂ ਤੱਕ ਕੱਪੜੇ ਘੱਟੇ ਹੀ ਰਹਿਣਗੇ ਮੈਨੂੰ ਲੱਗਦਾ ਆ। ਬਾਕੀ ਪਤਾ ਨਹੀਂ ਹੈਗਾ, ਜਦੋਂ ਖੇਤ ਦੇ ਵਿੱਚ ਕੰਮ ਸ਼ੁਰੂ ਹੋਊਗਾ ਉਦੋਂ ਜ਼ਿਆਦਾ ਹੋਣਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲਾ ਲੈਂਦੇ ਹਾਂ ਝਾੜੂ। ਕੱਪੜੇ ਮੈਂ ਧੋਤੇ ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਐਂਡ ਕੰਮ ਸਾਰਾ ਨਿਬੜਿਆ ਹੋਇਆ, ਟਾਈਮ ਜਿਹੜਾ ਪੌਣੇ ਨੌ ਦਾ ਹੋ ਗਿਆ ਤੇ ਬਾਕੀ ਕੰਮ ਸਾਰੇ ਹੋ ਗਏ, ਆਪਣੇ ਪਸ਼ੂਆਂ ਦਾ ਸਾਰਾ ਨਿਬੜ ਗਿਆ ਤੇ ਕੱਪੜੇ ਧੋ ਲਏ, ਹਾਲੇ ਰੋਟੀ ਰਹਿੰਦੀ ਆ ਤੇ ਕਿਚਨ ਸਾਫ਼ ਕਰਨਾ ਤੇ ਆਪਣਾ ਝਾੜੂ ਪੋਚਾ ਸਾਰਾ ਰਹਿੰਦਾ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਝਾੜੂ ਪੋਚਾ, ਠੀਕ ਹੈ ਜੀ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਦੇਖਦੇ ਹਾਂ ਅੱਜ ਪੂਰਾ ਦਿਨ ਦੇ ਵਿੱਚ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ। ਜੋ ਜੋ ਸ਼ੇਅਰ ਕਰਨ ਵਾਲਾ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਵੀਡੀਓ ਤੇ ਪਹਿਲੀ ਵਾਰੀ ਆਉਣੇ ਨੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹੁਣ ਆਪਾਂ ਲਾਉਂਦੇ ਹਾਂ ਪਹਿਲਾਂ ਝਾੜੂ। ਇਹ ਕਿਆ ਹੋ ਰਹਾ ਹੈ ਭਈਆ?
ਇਹ ਲੱਕ ਵਰਗਾ,
ਹਾਂ ਦੇਖ ਲੋ ਲਾ, ਤੁਹਾਡੇ ਬੱਚੇ ਵੀ ਇਦਾਂ ਕਰਦੇ ਆ।
ਲੱਕ ਵਰਗਾ।
ਦੇਖੋ,
ਅੱਛਾ, ਇਹ ਕਿੱਟ ਪਕਾ ਦੇ ਮੇਰੀ ਕਦੇ।
ਸਾਇੰਸ ਕਿੱਟ ਮੰਗਾ ਕੇ ਦੇ ਦੂੰਗੀ।
ਇੱਕ ਸਾਲ ਦੀ ਤੇ ਦਿੱਤਾ ਤੁਹਾਨੂੰ ਮੈਨੂੰ।
ਮੈਨੂੰ ਪਤਾ ਨਹੀਂ ਕਿੱਥੋਂ ਆਉਂਦੀ ਹੈ।
ਆਨਲਾਈਨ ਬੁੱਕ ਕਰ ਦੋ।
ਆਨਲਾਈਨ ਬੁੱਕ ਕਰ ਲਾਂਗੇ ਫਿਰ। ਉਹ 'ਚ ਕੀ ਹੁੰਦਾ ਆ? ਦੇਖ ਲਓ ਕੀ ਕੁਛ ਘੋਲੀ ਬੈਠਾ ਕਾਂਜੀ। ਇੱਧਰ ਆ ਘਾਂਚਿਆਂ ਦਾ ਕੀ ਕਰਿਆ ਲਾ
ਉਹ ਕੱਚੇ।
ਲਾ, ਮੇਰੀ ਅੱਧੀ ਰਸੋਈ ਆਪ ਚੱਕੀ ਬੈਠਾ। ਮੈਂ ਕਿਹਾ ਪਤਾ ਨਹੀਂ ਕੀ ਮੰਮੀ ਕੁੰਡੀ ਸੋਟਾ ਖੜਕਾਈ ਜਾਂਦੀ ਆ। ਹੈ ਮੰਮੀ?
ਹਾਂ,
ਮੰਮੀ ਚਟਣੀ ਕੁੱਟਦੀ ਤੀ?
ਨਹੀਂ, ਇਹ ਤਾਂ ਬਾਬਿਆਂ ਨੇ ਮੈਨੂੰ ਪਤਾ ਨਹੀਂ।
ਹਾਂ, ਅੱਛਾ, ਪਿੰਡ ਬਾਬਿਆਂ ਨੇ ਬਿੱਲੋ ਸ਼ਰਧਾਈ ਰਗੜੀ, ਪੀ ਲੈ ਪੀ ਲੈ ਰੈੱਡ ਬੁੱਲ ਛੱਡ ਬਿੱਲੋ, ਪੀ ਲੈ ਹੋ ਜਾ ਤਕੜੀ।
ਇਹ ਕਿਹੜੀ ਸੀ?
ਮੈਨੂੰ ਖਬਰ ਹੈ ਸਰਦਾਈ ਕਿਹੜੀ ਆ ਤੇਰੀ। ਲਾ ਦੇ ਲੋ, ਇਹ ਰੰਗ ਬਣ ਗਿਆ ਹੈ।
ਇਹ ਲੱਕ ਇਹ ਲੱਕ ਵਰ ਗਿਆ। ਇਹ ਦੋ ਮਿੰਟ।
ਆ ਦੇ ਲੈ, ਇਹਨੇ ਕੁਛ ਵੀ ਨਹੀਂ ਚੱਕਣ ਦੇਣਾ, ਜਿੰਨਾ ਉਹ ਬੈੱਡ ਤੇ ਪਿਆ ਆ ਸਮਾਨਾ, ਜਿੰਨਾ ਉਹ ਟੀਵੀ ਟਰਾਲੇ ਤੇ ਇਹਨੇ ਪਾ ਕੇ ਰੱਖਿਆ ਹੋਇਆ ਖਲਾਰਾ।
ਇਹ ਨਹੀਂ ਆ, ਇਹ ਨਹੀਂ ਆ ਲੱਕ। ਇਹ ਨਹੀਂ ਆ, ਇਹ ਨਹੀਂ ਲੱਕ ਗਿਆ, ਇਹ ਨਹੀਂ ਲੱਕ ਵੜ ਗਏ ਨੇ।
ਅੱਛਾ ਜੀ, ਚੰਗਾ ਹੋਰ ਨਾ ਕਰ ਹੁਣ, ਇਹ ਕਲਰ ਨਾ ਖਰਾਬ ਕਰਦੀ, ਮੈਂ ਨਹੀਂ ਹੋਰ ਮੰਗਾ ਕੇ ਦੇਣੇ।
ਇਹ ਨਹੀਂ ਕਰ, ਇਹ ਤਾਂ ਦਿਖਾਉਣ ਲਈ ਦਿੱਤਾ।
ਇਹ ਨਾ ਤੋੜ ਕੇ ਵਿੱਚ ਪਾ ਲਈ। ਅੱਛਾ, ਆਹ ਦੇਖ ਲਓ ਖੇਡਾਂ ਇਹਦੀਆਂ,
ਆ ਨਹੀਂ, ਅਜੇ ਬਾਜਾ ਇਹ ਚੀਜ਼ ਚੀਜ਼ਾਂ ਨਹੀਂ ਦਿਖਾਈ ਦੀਆਂ।
ਖੇਡਾਂ ਜੁਝਾਰ ਦੀਆਂ, ਤੋੜ ਮਰੋੜ ਕੇ ਉਹਨਾਂ ਨਾਲ ਖੇਡਦਾ। ਨਿਆਣਾ ਛੇਵੀਂ ਚ ਹੋ ਗਿਆ, ਪੜ੍ਹਿਆ ਕਰ ਹੁਣ, ਬੁੱਕਾਂ ਪੜ੍ਹ। ਐਕਸਪੈਰੀਮੈਂਟ ਕਰਦਾ ਭਾਈ ਇਹ ਕਲਰ ਤੋਂ ਕਲਰ ਬਣਾਉਣ ਦਾ। ਹੂੰ ਚੱਲਦਾ ਫਿਰ ਸ਼ਰਦਈ ਵਾਲਾ ਰਗੜਾ। ਪਿੰਡ ਬਾਬਿਆਂ ਨੇ ਬਿੱਲੋ ਸ਼ਰਦਈ ਰਗੜੀ, ਰੈੱਡ ਬੁੱਲ ਛੱਡ ਪੀਲਾ ਪੀਲਾ ਹੋਲਾ ਤਕੜੀ। ਨਾ ਮੈਂ ਨਹੀਂ ਪੀਂਦੀ, ਤਕੜੀ ਨਹੀਂ ਹੋਣਾ ਮੈਂ। ਤੇ ਮੇਰੀ ਬੈੱਡ ਸ਼ੀਟ ਕੱਲ ਵਿਛਾਈ ਆ ਹਲੇ।
ਇਹਦੇ ਚੁੱਪ ਚੁੱਪ ਕਰ।
ਲਓ ਜੀ, ਝਾੜੂ ਮੈਂ ਲਾਤਾ ਸਾਰੇ ਕਿਤੇ, ਜੁਝਾਰ ਲੱਗਿਆ ਹੋਇਆ ਪੋਚੇ ਲਾਉਣ ਤੇ ਇੱਥੇ ਲਾ ਗਿਆ ਕਿਚਨ ਦੇ ਵਿੱਚ, ਸਟੈਂਡ ਵਾਲਾ ਪੋਚਾ ਲਾਉਂਦਾ। ਤੇ ਬੱਚਿਆਂ ਤੋਂ ਕੰਮ ਕਰਾਉਣਾ ਚਾਹੀਦਾ ਛੁੱਟੀਆਂ ਦੇ ਵਿੱਚ। ਇਹਨਾਂ ਦੇ ਟੀਚਰ ਵੀ ਕਹਿੰਦੇ ਆ ਵੀ ਆਪਣੇ ਪੇਰੈਂਟਸ ਦੇ ਨਾਲ ਹੈਲਪ ਕਰਾਇਆ ਕਰੋ ਥੋੜ੍ਹੀ ਵਾਲੀ। ਤੇ ਪਹਿਲਾਂ ਖੇਡਦਾ ਸੀਗਾ ਤੇ ਹੁਣ ਪੋਚਾ ਆਪੇ ਹੀ ਕਹਿੰਦਾ, ਮੈਂ ਚੱਕਿਆ ਸੀ ਪੋਚਾ, ਕਹਿੰਦਾ ਮੰਮਾ ਮੈਂ ਲਾਉਂਗਾ ਪੋਚਾ। ਮੈਂ ਕਿਹਾ ਚੱਲ ਲਾ ਦੇ, ਬਹੁਤ ਵਧੀਆ ਲਾ ਦਿੰਦਾ ਹੈ, ਟ੍ਰੇਨਡ ਆ ਬੰਦਾ ਪੂਰਾ। ਸਾਰੀਆਂ ਛੁੱਟੀਆਂ ਦੇ ਵਿੱਚ ਸਾਡੇ ਨਾਲ ਇੱਦਾਂ ਦੇ ਛੋਟੇ ਛੋਟੇ ਕੰਮ ਕਰਾਉਂਦਾ ਹੁੰਦਾ। ਜਿੰਨੇ ਜੋਗਾ ਹੋਵੇ ਬੱਚੇ ਤੋਂ ਕੰਮ ਲੈਣਾ ਚਾਹੀਦਾ। ਨਾਲੇ ਤਾਂ ਬੱਚੇ ਲੱਤਾਂ ਘੱਟ ਕਰਦੇ ਆ ਤੇ ਨਾਲੇ ਆਪ ਨੂੰ ਸਤਾਉਂਦੇ ਘੱਟ ਆ। ਜਦ ਹੁਣ ਮੈਂ ਪੋਚਾ ਲਾਉਂਦੀ ਹੁੰਦੀ, ਇਹਨੇ ਪੈੜਾਂ ਕਰੀ ਜਾਣੀਆਂ ਸੀ, ਵਿੱਚ ਸਤਾਈ ਜਾਣਾ ਸੀਗਾ। ਤੇ ਹੁਣ ਉਹ ਆਪ ਪੋਚਾ ਲਾ ਰਿਹਾ, ਮੈਨੂੰ ਇੱਕ ਵੀ ਪੈੜ ਨਹੀਂ ਪਾਉਣ ਦੇਣੀ, ਜਾਣ ਨਹੀਂ ਦੇਣਾ ਜਿੱਥੇ ਪੋਚਾ ਲਾਉਂਦਾ ਆ। ਤੇ ਦੇਖੋ ਨਾਲੇ ਤੰਗ ਨਹੀਂ ਕਰਦੇ ਤੇ ਨਾਲੇ ਕੰਮ ਹੋ ਜਾਂਦਾ ਹੈ। ਤੇ ਹੁਣ ਆਪਾਂ ਮਹਿੰਦੀ ਭਿਉਂਦੇ ਆ ਵਾਲਾਂ 'ਚ ਲਾਉਣ ਵਾਸਤੇ। ਚਾਹ ਪੱਤੀ ਸਵੇਰੇ ਮੈਂ ਉਬਾਲ ਕੇ ਰੱਖ ਲਈ ਸੀ ਤੇ ਆਹ ਵਾਲੀ ਮਹਿੰਦੀ ਆ ਨੂੰ ਨੂਪੁਰ, ਐਕਸਪਾਇਰ ਵੀ ਨਾ ਹੋ ਗਈ ਹੋਵੇ, ਇਹ ਪਿਛਲੇ ਸਾਲ ਦੀ ਪਈ ਆ, ਲਾਉਣ ਦਾ ਟਾਈਮ ਹੀ ਨਹੀਂ ਲੱਗਦਾ ਗਾ। ਇੱਕ ਵਾਰੀ ਪਿਛਲੇ ਸਾਲ ਲਾਈ ਸੀ, ਹੁਣ ਲਾ ਲੈਂਦੇ ਆ। ਤੇ ਨਾਲੇ ਤਾਂ ਠੰਡੀ ਹੁੰਦੀ ਆ, ਨਾਲੇ ਜਿਹੜੇ ਆਪਣੇ ਵਾਲ ਵਾਈਟ ਹੁੰਦੇ ਆ ਉਹਨਾਂ ਨੂੰ ਬਲੈਕ ਕਰ ਦਿੰਦੀ ਆ। ਪਹਿਲਾਂ ਆਪਾਂ ਭਿਉਂਦੇ ਆ ਇਹਨੂੰ। ਤੇ ਆਹ ਮੇਰੇ ਕੋਲ ਇੱਕ ਹੈਗਾ ਲੋਹੇ ਦਾ ਨਿੱਕਾ ਜਿਹਾ ਡੱਬੀ ਜੀ ਲਾ ਲਓ, ਪਤਾ ਨਹੀਂ ਕਾਹਦੀ ਸੀਗੀ, ਜਨਰੇਟਰ ਦੇ ਇਹਦੇ ਵਿੱਚ ਕੁਛ ਜਨਰੇਟਰ ਦਾ ਆਇਆ ਸੀਗਾ।
ਮੰਮੀ, ਲੋਕੀ ਦਾ ਪੋਚਾ ਲਾਈ।
ਹਾਂਜੀ, ਲੌਬੀ 'ਚ ਮੈਂ ਲਾਵਾਂ ਗਿਆ,
ਹਾਂ, ਕਰ ਕਿਉਂ?
ਥੱਕ ਵੀ ਗਿਆ, ਦੇਖ ਲਓ ਐਡੀ ਛੇਤੀ ਥੱਕ ਗਿਆ। ਇਹਨੂੰ ਹੋ ਗਿਆ ਮੇਰੀ ਤਾਰੀਫ ਹੋ ਗਈ, ਬਸ ਬਹੁਤ ਆ। ਤੇ ਮੈਂ ਲਾ ਦਣੀ। ਮੈਂ ਵੈਸੇ ਮੈਂ ਹੱਥ ਮੂੰਹ ਵੈਸੇ ਮੈਂ ਹੱਥ ਮੂੰਹ ਧੋ ਲਿਆ ਸੀ।
ਮੈਂ ਬਾਹਰ ਦੀ ਕੰਮ ਕਰਾ ਕੇ ਆਇਆ। ਮੈਂ ਬਾਹਰ ਦੀ ਕੰਮ ਕਰਾ ਕੇ ਲੈ ਕੇ ਆਇਆ।
ਹਾਂ, ਇਹ ਖੇਤ 'ਚ ਵੀ ਆਪਣੇ ਡੈਡੀ ਨਾਲ ਕੰਮ ਕਰਕੇ ਆਇਆ। ਪਹਿਲਾਂ ਖੇਡਦਾ ਸੀ ਬੈਠਾ, ਜਦੋਂ ਮੈਂ ਰੂਮ ਦੇ ਵਿੱਚ ਵੜੀ ਝਾੜੂ ਲਾਉਣੇ, ਕਹਿੰਦਾ ਡੈਡੀ ਕਿੱਥੇ ਨੇ? ਮੈਂ ਕਿਹਾ ਖੇਤ 'ਚ ਨੇ। ਜਦੇ ਚਲਿਆ ਗਿਆ।
ਆਹ ਦੇਖੋ, ਮੈਂ ਸਾਰੀ ਮਹਿੰਦੀ ਪਾ ਲਈ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਚਾਹ ਪੱਤੀ, ਉਬਾਲ ਕੇ ਪਾਣੀ ਰੱਖਿਆ ਹੋਇਆ। ਸ਼ਾਮ ਨੂੰ ਲਾਵਾਂਗੇ, ਹੁਣ ਮੇਰੇ ਖਿਆਲ ਨਾਲ ਸਾਢੇ ਕੁ ਨੌ ਹੋਏ ਆ। ਹੁਣ ਇਹਨੂੰ ਆਪਾਂ ਭਿਉਂ ਕੇ ਰੱਖ ਦਿੰਨੇ ਆ, ਰਾਤ ਨੂੰ ਲਾ ਕੇ ਪੈ ਜਾਂਗੇ। ਦੇਖਾਂਗੇ ਜੇ ਕਲਰ ਦਊਗੀ। ਦਿੰਦੀ ਤਾਂ ਹੁੰਦੀ ਨਹੀਂ ਵੈਸੇ ਇਹ ਕਲਰ, ਉਦਾਂ ਠੰਡੀ ਕਰਕੇ ਲਾ ਲੈਂਦੀ ਆ ਮੈਂ ਵੀ, ਜਿੱਦਾਂ ਸਿਰ ਦੁਖਦਾ ਰਹਿੰਦਾ ਵਾਲਾਂ ਨੂੰ ਵਧੀਆ ਠੰਡੀ ਖੁਸ਼ਕ ਕਰ ਦਿੰਦੀ ਹੈ। ਵੈਸੇ ਮਹਿੰਦੀ ਲਾਉਣੀ ਤਾਂ ਚਾਹੀਦੀ ਨਹੀਂ, ਬਹੁਤ ਵਾਲਾਂ ਨੂੰ ਖੁਸ਼ਕ ਕਰਦੀ ਹੈ ਇਹ। ਖੁਸ਼ਕੀ ਨਾ ਕਰੇ ਉਹਦੇ ਲਈ ਆਪਾਂ ਜਦੋਂ ਮਤਲਬ ਲਾਉਣੀ ਆ ਉਦੋਂ ਦਹੀਂ ਐਡ ਕਰਾਂਗੇ ਇਹਦੇ ਵਿੱਚ। ਹੁਣ ਫਿਲਹਾਲ ਚਾਹ ਪੱਤੀ ਦੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੰਦੇ ਹਾਂ। ਮੇਰੇ ਤਾਂ ਵਾਲ ਬਹੁਤ ਜ਼ਿਆਦਾ ਖੁਸ਼ਕ, ਡਰਾਈ ਡਰਾਈ, ਇੰਨੇ ਡਰਾਈ, ਖੁਸ਼ਕੀ ਬਾਹਲੀ ਕਰ ਦਿੰਦੀ ਹੈ। ਪੱਕਾ ਨਹੀਂ ਮੈਂ ਲਾਉਂਦੀ ਹੈਗੀ ਵੀ ਮਤਲਬ ਵੀ ਲਾ ਕੇ ਰੱਖਦੇ ਆ। ਉੱਦਾਂ ਮੇਰੇ ਤਾਂ ਵਾਈਟ ਵਾਲ ਤੁਸੀਂ ਵੀ ਵੀਡੀਓ ਦੇ ਵਿੱਚ ਦੇਖਦੇ ਹੀ ਹੋਵੋਗੇ, ਹੋ ਜਾਂਦੇ ਆ। ਪਿਛਲੇ ਸਾਲ ਲਾਈ ਸੀ, ਮੈਂ ਤੁਹਾਨੂੰ ਦੱਸਦੀ ਹਾਂ, ਸਾਲ ਬਾਅਦ ਲਾਉਣ ਲੱਗੀ ਹਾਂ। ਤੇਲ ਲਾਉਂਦੀ ਰਹਿੰਦੀ ਆ ਮੈਂ, ਉਹ ਵਾਲਾ ਜਿਹੜਾ ਤੁਹਾਨੂੰ ਦੱਸਿਆ ਸੀ ਬਣਾਇਆ ਹੋਇਆ। ਉਹ ਹਫਤੇ ਦੇ ਵਿੱਚ ਦੋ ਵਾਰੀ ਲੱਗ ਜੇ, ਇੱਕ ਵਾਰੀ ਲੱਗ ਜੇ, ਉਹ ਮੈਂ ਲਾਉਂਦੀ ਓ ਰਹਿੰਦੀ ਹਾਂ। ਕੱਲ੍ਹ ਵੀ ਲਾਇਆ ਸੀ ਮੈਂ, ਸਵੇਰੇ ਸਵੇਰੇ ਲਾਇਆ ਸੀ, ਫਿਰ ਸ਼ੈਂਪੂ ਲਾਇਆ ਕੰਮ ਕੁਮ ਕਰਕੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕੋਈ ਇਹਦੇ ਵਿੱਚ ਡਲੀ ਵੱਟੀ ਨਾ ਰਵੇ। ਹੱਥ ਵੀ ਲਵੇੜ ਲਏ। ਲਓ ਜੀ, ਐਦਾਂ ਦਾ ਪੇਸਟ ਜਿਹਾ ਬਣ ਗਿਆ। ਥਿੱਕ ਜਿਹਾ ਹੀ ਰੱਖਣਾ, ਗਾੜਾ ਗਾੜਾ ਹੀ ਰੱਖਣਾ, ਜਾਣੀ ਕਿ ਇਹਨੂੰ ਪਤਲਾ ਨਹੀਂ ਕਰਨਾ ਗਾ। ਜੇ ਪਤਲੀ ਕਰ ਲਈ ਫਿਰ ਇਹਨੇ ਖੜਨਾ ਨਹੀਂ ਆਪਣੇ ਵਾਲਾਂ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਪੈਕ ਕਰਕੇ ਰੱਖ ਦਾਂਗੇ, ਕਿਉਂਕਿ ਜਿਹੜੀ ਵੀ ਇਹ ਨਾ ਲੋਹੇ ਦੀ ਇਹਦੇ ਵਿੱਚ ਆਬ ਆਊਗੀ ਉਹ ਬਾਹਰ ਨਾ ਨਿਕਲੇ, ਭਾਫ ਬਣ ਕੇ ਵਿੱਚ ਹੀ ਰਵੇ। ਚਾਹੇ ਰਬੜ ਪਾ ਦਿਓ, ਮੇਰੇ ਕੋਲ ਰਬੜ ਹੈਗੀ ਸੀ ਲਿਫਾਫੇ ਦੇ ਨਾਲ ਹੀ। ਇਹ ਲਿਫਾਫੇ ਜਿਹੜੇ ਮੇਰੇ ਦਾਲਾਂ ਦੂਲਾਂ ਵਾਲੇ ਹੁੰਦੇ ਆ, ਮੈਂ ਸਾਂਭ ਕੇ ਰੱਖ ਲੈਂਦੀ ਹੁੰਦੀ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਸ਼ਾਮ ਨੂੰ ਚੱਕ ਕੇ ਲਾਵਾਂਗੇ। ਹੁਣ ਇਹ ਪੰਜ ਛੇ ਘੰਟੇ ਪਈ ਰਹੂਗੀ।
ਤੇ ਲਓ ਜੀ, ਇੱਥੇ ਹੁਣ ਲੌਬੀ ਦੇ ਵਿੱਚ ਮੈਨੂੰ ਆਰਡਰ ਲਾਤਾ ਜਹਾਰ ਨੇ ਵੀ ਆਪਣਾ ਮੰਮਾ ਲੌਬੀ ਦੇ ਵਿੱਚ ਤੁਸੀਂ ਪੋਚਾ ਲਾਇਓ, ਤੇ ਇੱਥੇ ਹੁਣ ਪੋਚਾ ਮੈਂ ਲਾ ਦੂੰਗੀ। ਪਤਾ ਨਹੀਂ ਅੱਜ ਜਹਾਰ ਨੂੰ ਕੀ ਹੋਇਆ, ਉਹਨੇ ਸਾਰੇ ਕਮਰਿਆਂ ਦੇ ਵਿੱਚ ਲਾਤਾ ਸੀਗਾ ਤੇ ਕਹਿੰਦਾ ਲੌਬੀ ਦੇ ਵਿੱਚ ਤੁਸੀਂ ਲਾਇਓ। ਤੇ ਚਲੋ ਕੋਈ ਨਾ ਜੀ, ਆਪਾਂ ਲਾ ਦਿੰਨੇ ਆ। ਤੇ ਇੱਥੇ ਸਾਰੇ ਕਿਤੇ ਚੰਗੀ ਤਰ੍ਹਾਂ ਪੋਚਾ ਮੈਂ ਲਾਤਾ, ਕਿ ਥੱਕ ਗਿਆ ਹੋਣਾ ਜਹਾਰ ਜਾਂ ਪਤਾ ਨਹੀਂ ਕੀ ਉਹਨੂੰ ਲੱਗਿਆ, ਉਹਨੇ ਲਾਇਆ ਨਹੀਂ ਅੱਜ ਪੋਚਾ। ਵੈਸੇ ਤਾਂ ਲਾ ਦਿੰਦਾ ਹੁੰਦਾ ਜੇ ਲੱਗੇ ਸਾਰੇ ਕਿਤੇ। ਕੁਛ ਥੋੜ੍ਹਾ ਜਿਹਾ ਐਂ ਕਰ ਜਾਂਦਾ ਹੁੰਦਾ ਵੀ ਥੋੜ੍ਹਾ ਜਿਹਾ ਗਿੱਲਾ ਵੱਧ ਲਾ ਦੂ ਜਾਂ ਸੁੱਕਾ ਵੱਧ ਲਾ ਦੂ, ਇੱਦਾਂ ਕਰ ਦਿੰਦਾ ਹੁੰਦਾ। ਤੇ ਲਓ ਜੀ, ਪੋਚਾ ਲਾਉਣ ਤੋਂ ਬਾਅਦ ਮੈਂ ਤਾਂ ਕਿਹਾ ਸੀ ਜਹਾਰ ਨੂੰ ਵੀ ਮੇਰੇ ਤੋਂ ਵਾਲ ਬਹਾ ਲਾ ਤੂੰ, ਬਟ ਨਹੀਂ, ਉਹ ਕਹਿੰਦਾ ਮੰਮਾ ਭੁੱਖ ਲੱਗੀ ਹੈ, ਪਹਿਲਾਂ ਰੋਟੀ ਬਣਾ ਦਿਓ। ਤੇ ਲਓ ਜੀ, ਹੁਣ ਆਪਾਂ ਬਣਾ ਲਾਂਗੇ ਰੋਟੀ, ਜਹਾਰ ਲਈ ਪਰੌਂਠੇ ਤੇ ਅਸੀਂ ਆਪਣੇ ਲਈ ਰੋਟੀ ਬਣਾਵਾਂਗੇ। ਬੱਚਿਆਂ ਲਈ ਪਰੌਂਠੇ ਬਣਦੇ ਹੁੰਦੇ ਆ ਸਵੇਰੇ ਸਵੇਰੇ, ਤੇ ਅਸੀਂ ਆਪਣੇ ਲਈ ਰੋਟੀ। ਪਰੌਂਠਾ ਅਸੀਂ ਲਾਈਕ ਨਹੀਂ ਕਰਦੇ ਦੋਨੋਂ ਜਾਣੇ।
ਥਾਲੀ ਜਾਣਾ ਥਾਲੀ ਦੇ
ਤੇ ਇੱਥੇ ਜਹਾਰ ਪਤਾ ਨਹੀਂ ਕੀ ਮੇਰੇ ਨਾਲ ਬੈਠਾ ਗੱਲਾਂ ਕਰਦਾ ਸੀਗਾ ਤੇ ਲੱਗਿਆ ਹੋਇਆ ਸੀ ਕੋਈ ਗੱਲਬਾਤ ਕਰਨ।
ਦੇ ਵਿੱਚ ਗਏ।
ਤੇ ਮੈਂ ਜਹਾਰ ਨੂੰ ਪਰੌਂਠਾ ਬਣਾ ਕੇ ਦੇ ਰਹੀ ਸੀਗੀ। ਪਰੌਂਠਾ ਜਹਾਰ ਖਾਂਦਾ ਹੁੰਦਾ ਦਹੀਂ ਤੇ ਅੰਬ ਦੇ ਅਚਾਰ ਦੇ ਨਾਲ। ਹੁਣ ਦੋ ਦਿਨ ਦਾ ਹੀ ਇਹ ਦਹੀਂ ਖਾਣ ਲੱਗਿਆ, ਉਹ ਵੀ ਇਹਨੂੰ ਧਮਕੀਆਂ ਦੇ ਦੇ ਕੇ ਦਹੀਂ ਖਵਾਉਣ ਲੱਗਿਆ। ਪਤਾ ਨਹੀਂ ਕੀ ਗੱਲ ਆ, ਨਾ ਕੋਈ ਦਾਲ ਸਬਜ਼ੀ ਨਾ ਕੁਛ ਵੀ ਨਹੀਂ ਖਾਂਦਾ ਹੈਗਾ।
ਤੂੰ ਬੰਦੇ ਵਾਂਗ ਪਹਿਲੇ ਬਹਿ ਜਾਂਦਾ, ਪੂਰੀ ਪਕਾਈ ਕਰਾਈ ਆ ਇਹਨੇ।
ਬਥੇਰਾ ਇਹਨੂੰ ਡਰਾਉਂਦੇ ਆ, ਧਮਕਾਉਂਦੇ ਆ ਵੀ ਨਹੀਂ, ਫੇਰ ਵੀ ਇਹਨਾਂ ਦੀ ਕੰਨ 'ਤੇ ਜੂੰ ਨਹੀਂ ਸਰਕਦੀ ਬੱਚਿਆਂ ਦੀ।
ਲੈ ਉਹ ਮੈਂ ਕੰਘਾ ਲੈ ਆਈ, ਆਪ ਉੱਠ ਕੇ ਗੱਡੀ 'ਚ ਵੜ ਗਿਆ।
ਇਹ ਨਹੀਂ ਹੈਗਾ ਵੀ ਹੈ ਨਾ ਵੀ ਜੋ ਦਾਲ ਪਾਣੀ ਬਣਿਆ ਹੋਇਆ ਬੱਚੇ ਉਹਦੇ ਨਾਲ ਰੋਟੀ ਖਾ ਲੈਣਗੇ।
ਗੱਡੀ 'ਚ ਵੜ ਕੇ ਫਿਰ ਕਿਹੜਾ ਸਿਰ ਨਹੀਂ ਬਹਿ ਜਾਊ।
ਪਤਾ ਨਹੀਂ ਕਿਹੋ ਜਿਹਾ ਸੁਭਾਅ ਆ ਇਹ।
ਇਹ ਦੇਖੋ, ਇਹਦੇ ਵਾਲ ਦੇਖੋ ਕਿਹੋ ਜਿਹੇ ਹੋਏ ਪਏ।
ਮੈਨੂੰ ਕਹਿੰਦੇ ਆ ਤੂੰ ਤੂੰ ਵਿਗਾੜ ਤੇ ਨਿਆਣੇ,
ਨਹੀਂ, ਮੈਨੂੰ ਨਹੀਂ
ਜਿਵੇਂ ਰੋਜ਼ ਨਹਾਉਣਾ ਜ਼ਰੂਰੀ ਆ, ਉੱਕਣ ਹਰ ਰੋਜ਼ ਕੰਘੀ ਕਰਨੀ ਜ਼ਰੂਰੀ ਆ।
ਵੀ ਤੂੰ ਇਹਨਾਂ ਦੀ ਫਰਮਾਇਸ਼ ਦਾ ਖਾਣਾ ਬਣਾਉਂਦੀ ਰਹਿੰਦੀ ਆ, ਤੇਰੇ ਵਿਗਾੜੇ ਹੋਏ ਨੇ। ਤੇ ਨਿਆਣੇ ਕਹਿ ਦਿੰਦੇ ਨੇ ਮੰਮੀ ਨੇ ਡੈਡੀ ਵਿਗਾੜਿਆ ਹੋਇਆ।
ਆ ਗਰਮੀ 'ਚ ਤਾਂ ਬੰਦਾ ਦੋ ਵਾਰੀ ਕੰਘੀ ਕਰ ਲੈਂਦਾ।
ਮੈਨੂੰ ਸਮਝ ਨਹੀਂ ਲੱਗਦੀ, ਮੈਂ ਵਿਗਾੜੇ ਤਾਂ ਦੋਨੇ ਨਹੀਂ ਹੈਗੇ, ਦੋਨੇ ਪਾਰਟੀਆਂ ਮੇਰੇ ਖਿਲਾਫ ਹੋ ਜਾਂਦੀਆਂ ਨੇ ਫਿਰ।
ਮੈਂ ਜਿੰਨੀ ਵਾਰ ਨਹਾਉਂਗੀ ਗਰਮੀ 'ਚ ਉਨੀ ਵਾਰੀ ਕੰਘੀ। ਇਹ ਤਾਂ ਹੁਣ ਹਵਾ ਨਾਲ ਖਿਲਰੇ ਹੋਏ ਨੇ, ਕੁਛ ਤੇਲ ਨਹੀਂ ਲੱਗਿਆ ਹੋਇਆ ਹਜੇ ਵਾਲਾਂ ਨੂੰ।
ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ ਵੀ ਮੈਂ ਤਾਂ ਵਿਗਾੜਿਆ ਤਾਂ ਕਿਸੇ ਨੂੰ ਵੀ ਨਹੀਂ, ਮੇਰਾ ਨਾਂ ਬਦਨਾਮ ਕਿਉਂ ਕਰਦੇ ਫਿਰਦੇ ਹੋ।
ਮੈਂ ਲਾਇਆ ਨਹੀਂ ਸੀਗਾ, ਮੈਂ ਵੈਸੇ ਵੀ ਲਾਉਂਦੀ ਨਹੀਂ ਹੁੰਦੀ ਤੇਲ ਤਾਂ। ਪਹਿਲਾਂ ਮਸਾਜ ਕਰ ਲੈਂਦੀ ਹੁੰਦੀ ਸ਼ੈਂਪੂ ਲਾਉਣ ਤੋਂ ਬਾਅਦ ਚ ਤਾਂ ਕਦੇ ਹੀ ਲਾਵਾਂ, ਉਹ ਵੀ ਜੇ ਦੁਖਦਾ ਹੋਊਗਾ ਤਾਂ ਲਾ ਲੂੰ।
ਤੇ ਲਓ ਜੀ, ਇੱਥੇ ਮੈਂ ਪਰੌਂਠਾ ਬਣਾ ਕੇ ਜਹਾਰ ਨੂੰ ਦੇਤਾ ਦਹੀਂ ਤੇ ਅੰਬ ਦੇ ਅਚਾਰ ਦੇ ਨਾਲ।
ਯਾਰ ਉੱਠ ਖੜ, ਕੋਈ ਗੱਲ ਆ ਹੋਈ?
ਤੇ ਹੁਣ ਮੈਂ ਬਣਾਉਂਗੀ ਰੋਟੀ। ਇੱਕ ਪਰੌਂਠਾ ਰਹਿੰਦਾ ਜਹਾਰ ਦਾ ਹੋਰ ਬਣਾਉਣ, ਜਹਾਰ ਦਾ ਪਰੌਂਠਾ ਬਣੇ ਤੋਂ ਬਾਅਦ ਫਿਰ ਬਣਾਵਾਂਗੇ ਰੋਟੀ। ਤੇ ਗਰਮੀ ਇੰਨੀ ਜ਼ਿਆਦਾ ਹੱਦੋਂ ਵੱਧ, ਬਹੁਤ ਜ਼ਿਆਦਾ ਗਰਮੀ ਪੈਂਦੀ ਆ।
ਮੈਂ ਲਾਇਆ ਨਹੀਂ।
ਰਬੜ ਵਿੱਚ ਜੁੜੀ ਪਈ ਆ ਵਾਲਾਂ ਦੇ। ਯਾਰ ਦੀ ਰਬੜ ਕੱਢੀ, ਇੱਕ ਵੀ ਵਾਲ ਨਹੀਂ ਨਿਕਲਿਆ ਵਿੱਚੋਂ। ਕਹਿ ਕਹਿ ਦੇਣਾ ਬਾਅਦ ਸਿਰ ਵਾਇਆ ਹਲੇ ਆਏ ਚ ਹੈਗੇ।
ਪਾਇਆ ਪਾਇਆ ਹੁੰਦਾ ਦੋ ਦਿਨ ਤੋਂ ਬਾਅਦ।
ਤੁਹਾਨੂੰ ਸੁਣਿਆ? ਸੁਣ ਗਿਆ, ਸੁਣ ਗਿਆ ਤੁਹਾਨੂੰ? ਜੇ ਤੁਹਾਨੂੰ ਸੁਣਿਆ ਤਾਂ ਜ਼ਰੂਰ ਕਮੈਂਟਾਂ 'ਚ ਦੱਸ ਕੇ ਜਾਇਓ ਵੀ ਕੀ ਹੋਇਆ ਸੀ। ਸੀਨ ਕਰ ਲਿਆ, ਸੀਨ ਹੋ ਗਿਆ,
ਅਠਾਰਾਂ ਸਾਲਾਂ।
ਵੱਡਾ ਹੋ ਗਿਆ ਹੁਣ ਤਾਂ, ਗੱਭਰੂ ਆ, ਸੀਨੀਅਰ ਆ ਹੁਣ ਇਹ, ਸੀਨੀਅਰ ਹੋ ਗਿਆ, ਸੀਨੀਅਰ
ਮੰਮੀ ਤੂੰ ਕੀ ਹੋ ਗਈ?
ਆ ਬੁੜੀ।
ਤੂੰ ਚਲੀਏ ਹੋ ਗਈ ਤੇ ਮੰਮੀ ਹੋ।
ਆ ਕੰਘਾ ਦੇ।
ਡੈਡੀ ਤੂੰ ਕੀ ਹੋ ਗਿਆ?
ਜ਼ਰੂਰ ਜੀ, ਤੁਸੀਂ ਵੀ ਜੂੜਾ ਕਰਵਾ ਲਓ।
ਮੈਂ ਜੰਗ।
ਜੰਗ ਤੇਰੇ ਡੈਡੀ ਜੰਗਮੈਨ, ਜੈਂਟਲਮੈਨ।
ਤੇ ਮੈਂ ਤੇ ਜਾਂਦੀ।
ਹੁਣ ਤਾਂ ਗੱਲਾਂ ਤੇ ਲਾਲੀ ਆਉਣ ਲੱਗ ਗਈ। ਚੱਲ ਮੂਹਰ ਨੂੰ ਹੋ ਜਾ, ਪਿੱਛੇ ਨੂੰ ਹੋ ਜਾ, ਉਹਨੂੰ ਹੋ ਜਾ।
ਕਦੇ ਬੱਚੇ ਕਦੇ
ਫੇਰ ਜਦ ਲੰਬੇ ਵਾਹੁਣੇ ਸੀ, ਹੁਣ ਉੱਤੋਂ ਵਾਹੁਣੇ ਨੇ। ਕੰਮ ਤਾਂ ਦੋ ਮਿੰਟ ਦਾ ਬਸ, ਤੂੰ ਹੀ ਨਹੀਂ ਬਹਾਉਂਦਾ ਹੈਗਾ।
ਲਾਲਾ ਤੋਂ ਰੋਟੀ ਆਦਾ ਹੈ। ਕੀ ਹੈ? ਪਾਲ ਲੱਗੀ ਜਾਂਦੇ ਆ ਮੈਨੂੰ, ਉਹ ਤਾਂ ਪਸੀਨਾ ਆਈ ਜਾਂਦਾ। ਲਾਈਟ ਆ ਗਈ, ਲਾਈਟ ਚਲੀ।
ਤੂੰ ਥੱਲੇ ਨੂੰ ਕਰ ਲੈ ਸਿਰ, ਜੂੜਾ ਕਰਾ ਲੈ।
ਲਾਈਟ ਆ ਜਾਂਦੀ ਹੁਣ ਜਦੋਂ ਮੈਂ ਉੱਠਾਂ। ਪਸੀਨਾ ਆ ਗਿਆ।
ਹੁਣ ਬੈਠ ਕੇ ਆਪਦਾ ਹੋਮਵਰਕ ਕਰ ਲੈ, ਪੜ੍ਹ ਲੈ।
ਨਹੀਂ, ਸੀਟਾਂ ਤੇ ਆਉਂਦੀ।
ਸੀਟਾਂ ਹਾਲੇ ਤੇਰੇ ਡੈਡੀ ਪਿੰਡ ਨੂੰ ਚਲੇ ਗਏ, ਫਿਰ ਆ ਕੇ ਫਿਰ ਦੋਰਾਹੇ ਜਾਣਗੇ।
ਕਿੰਨੇ ਘੰਟੇ? ਇੱਕ ਘੰਟਾ ਤੋਂ
ਆਹ
ਕਰਦੇ
ਚੱਕ ਉੱਪਰ ਨੂੰ। ਬੰਦਾ
ਤੇ
ਹਟ ਜਾ, ਹਟ ਜਾ, ਮੈਂ ਮਾਰਤਾ। ਹਟ ਜਾ, ਸਿੱਧਾ ਬੈਠ,
ਹੋ ਗਿਆ।
ਸਿੱਧਾ ਰੱਖ ਇੱਧਰ ਨੂੰ।
ਹੋ ਗਿਆ ਜੀ।
ਚੱਲ ਬੰਦ ਕਰ।